ਵਾਹ ਯਾਰ, ਉਸ ਕਰਦਾ ਮੇਰੇ ਇਲਾਕੇ ਚੋਂ ਕੋਈ ਵੱਡਾ ਕਹਾਣੀਕਾਰ ਵੀ ਨਿਕਲ ਗਿਆ। ਹੈਂ? ਅੱਛਾ। ਹਾਂ। ਕੀ ਕਹਿਣਾ ਜੀ ਤੁਹਾਡਾ? ਵਾਹ, ਨਾਮ ਬਹੁਤ ਪਿਆਰਾ ਰੱਖਿਆ।
ਜੀ, ਮੈਂ ਜੁਗਲ ਕਿਸ਼ੋਰ ਪੰਗੋਤਰਾ, ਪਿੰਡ Bhimpur, ਬਲਾਕ ਘਰੋਟਾ ਦਾ ਰਹਿਣ ਵਾਲਾ ਜੀ। ਪਿਛਲੇ ਦਿਨੀ ਮੇਰੀ ਇੱਕ ਕਿਤਾਬ ਆਈ ਹੈ ਜਿਹਦਾ ਨਾਮ ਹੈ ਜੀ ਇੱਕ ਸੀ ਭੂਆ। ਇਹ ਕਹਾਣੀ ਸੰਗ੍ਰਹਿ ਹੈ। ਇਹਦੇ ਵਿੱਚ ਸਰਦਾਰ ਧਿਆਨ ਸਿੰਘ ਸ਼ਾਹ ਸਿਕੰਦਰ ਹੋਰਾਂ ਦੀਆਂ ਉਹ ਤੇਰਾਂ ਕਹਾਣੀਆਂ ਸ਼ਾਮਿਲ ਨੇ ਜਿਹੜੀਆਂ ਅਜੇ ਤੱਕ ਕਿਤੇ ਨਹੀਂ ਸਨ ਛਪੀਆਂ। ਇਹ ਕਹਾਣੀਆਂ ਮੈਂ ਉਹਨਾਂ ਦੀ ਹੱਥ ਲਿਖਤਾਂ ਦੇ ਵਿੱਚੋਂ ਕੱਢ ਕੇ ਇਹ ਪ੍ਰਕਾਸ਼ਿਤ ਕੀਤੀਆਂ ਨੇ ਅਤੇ ਇਹ ਸੰਪਾਦਨਾ ਦੀ ਕਿਤਾਬ ਮੇਰੀ ਪਹਿਲੀ ਕਿਤਾਬ ਜਿਹੜੀ ਉਹ ਪਾਠਕਾਂ ਦੇ ਸਨਮੁਖ ਰੱਖੀ ਹੈ। ਮੰਤਰੀ ਸਾਹਿਬ ਕੋਲ ਗਿਆ ਸੀ, ਇੱਕ ਤਾਂ ਉਹਨਾਂ ਨੂੰ ਕਿਤਾਬ ਭੇਟ ਕਰਨੀ ਸੀ, ਦੂਸਰੇ ਕੁਛ ਹੋਰ ਮਸਲੇ ਸੀ ਇਹ ਪੜ੍ਹਾਈ ਨੂੰ ਲੈ ਕੇ ਅਤੇ ਇਲਾਕੇ ਦੇ ਵਿੱਚ ਜਿਹੜਾ ਇਸ ਸਾਹਿਤ ਦੇ ਪ੍ਰਤੀ ਜਿਹੜਾ ਲੋਕਾਂ 'ਚ ਜਾਗਰੂਕਤਾ ਪੈਦਾ ਕਰਨ ਦੇ ਲਈ ਕੁਛ ਮਸਲੇ ਸੀ, ਉਹ ਮੈਂ ਉਹਨਾਂ ਨਾਲ ਸਾਂਝੇ ਕਰਨੇ ਸਨ। ਇਸ ਲਈ ਮੈਂ ਮੰਤਰੀ ਸਾਹਿਬ ਕੋਲ ਗਿਆ ਸੀ ਅਤੇ ਉਹਨਾਂ ਨੇ ਬੜਾ ਹੀ ਮਾਣ ਮਹਿਸੂਸ ਕੀਤਾ ਅਤੇ ਬੜੀ ਖੁਸ਼ੀ ਜ਼ਾਹਿਰ ਕੀਤੀ ਹੈ ਕਿ ਇਸ ਕਿਤਾਬ ਜਿਹੜੀ ਮੈਂ ਸੰਪਾਦਿਤ ਕੀਤੀ ਹੈ, ਇਹਨੂੰ ਉਹਨਾਂ ਵੇਖ ਕੇ ਕਿਤਾਬ ਨੂੰ ਅੱਛੀ ਤਰ੍ਹਾਂ ਉਹਨਾਂ ਵੇਖਿਆ, ਟਟੋਲਿਆ ਅਤੇ ਆਪਣੇ ਕੋਲ ਰੱਖ ਲਈ। ਕਹਿੰਦੇ ਕਿ ਮੈਂ ਇਹ ਕਿਤਾਬ ਜ਼ਰੂਰ ਪੜ੍ਹਾਂਗਾ। ਅਤੇ ਮੈਨੂੰ ਬੜੀ ਖੁਸ਼ੀ ਹੈ ਕਿ ਸਾਡੇ ਇਲਾਕੇ ਦੇ ਮੰਤਰੀ ਸਾਹਿਬ ਨੇ ਉਹ ਇੰਨਾ ਮਾਣ ਕਰਦੇ ਨੇ ਆਪਣੇ ਇਲਾਕੇ ਦੇ ਜਿਹੜੇ ਯੂਥ ਹੈ, ਆਪਣੇ ਇਲਾਕੇ ਦਾ ਜਿੰਨੀ ਜਨਤਾ ਹੈ ਉਹਦੇ ਉੱਪਰ ਇੰਨਾ ਮਾਣ ਕਰਦੇ ਨੇ। ਲੋਕ ਉਹਨਾਂ ਨੂੰ ਪਿਆਰ ਦਿੰਦੇ ਨੇ ਅਤੇ ਉਹ ਲੋਕਾਂ ਨੂੰ ਪਿਆਰ ਵੰਡਦੇ। ਹਾਂਜੀ, ਮਸਲਾ ਇਹ ਸੀ ਕਿ ਮੈਂ ਚਾਹੁੰਦਾ ਕਿ ਹਰ ਇੱਕ ਪਿੰਡ ਦੇ ਵਿੱਚ ਲਾਇਬ੍ਰੇਰੀ ਹੋਵੇ ਇੱਕ ਇੱਕ, ਕਿਉਂਕਿ ਮੈਂ ਹੁਣ ਜਦੋਂ ਘੁੰਮਣਾ ਸ਼ੁਰੂ ਕੀਤਾ ਪਿੰਡਾਂ 'ਚ, ਬਾਹਰ ਬਾਹਰ ਜਾਈਦਾ, ਪਟਿਆਲੇ ਵਾਲੀ ਸਾਈਡ ਜਦੋਂ ਅਸੀਂ ਘੁੰਮਦੇ ਹਾਂ ਤਾਂ ਮੈਂ ਉੱਥੇ ਦੇਖਦਾ ਕਿ ਹਰ ਇੱਕ ਪਿੰਡ ਦੇ ਵਿੱਚ ਇੱਕ ਲਾਇਬ੍ਰੇਰੀ ਬਣੀ ਹੋਈ ਹੈ। ਅਤੇ ਮੈਂ ਵੀ ਇਹ ਚਾਹੁੰਦਾ ਕਿ ਸਾਡੇ ਮੰਤਰੀ ਸਾਹਿਬ ਨਾਲ ਮੈਂ ਗੱਲ ਵੀ ਕੀਤੀ ਹੈ ਇਸ ਬਾਰੇ ਅਤੇ ਮੁੜ ਕੇ ਵੀ ਜਾ ਕੇ ਅਸੀਂ ਇਹਦੇ ਬਾਰੇ ਪੂਰਾ ਜਿਹੜਾ ਵਿਸਤਾਰ ਨਾਲ ਗੱਲ ਕਰਾਂਗੇ ਕਿ ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਪਿੰਡ ਦੇ ਵਿੱਚ ਨਾ ਹੋਵੇ ਅਤੇ ਤਕਰੀਬਨ ਦੋ ਤਿੰਨ ਪਿੰਡਾਂ ਨੂੰ ਮਿਲਾ ਕੇ ਉਹਦੇ ਵਿੱਚ ਇੱਕ ਲਾਇਬ੍ਰੇਰੀ ਹੋਣੀ ਚਾਹੀਦੀ ਹੈ, ਜਿਹੜੀ ਕਿ ਉਹ ਪਿੰਡ ਵਾਲੇ ਆਪ ਹੀ ਮੇਨਟੇਨ ਕਰਨ ਅਤੇ ਜਿਹੜੇ ਬੱਚੇ ਪੜ੍ਹਨ ਵਾਲੇ ਬੱਚੇ ਨੇ, ਭਾਵੇਂ ਉਹ ਦੋ, ਤਿੰਨ, ਚਾਰ ਜਿੰਨੇ ਵੀ ਪਿੰਡ 'ਚੋਂ ਨਿਕਲਦੇ ਨੇ, ਉਹ ਉੱਥੇ ਜਾ ਕੇ ਪੜ੍ਹ ਸਕਣ, ਕਿਉਂਕਿ ਘਰਾਂ ਦੇ ਵਿੱਚ ਪੜ੍ਹਨ ਦਾ ਮਾਹੌਲ ਨਹੀਂ ਹੁੰਦਾ। ਇਸ ਕਰਕੇ ਜੇ ਕੋਈ ਲਾਇਬ੍ਰੇਰੀ ਹੋਵੇ, ਕੋਈ ਐਸੀ ਥਾਂ ਹੋਵੇ ਜਿੱਥੇ ਜਾ ਕੇ ਪੜ੍ਹਿਆ ਜਾ ਸਕਦਾ, ਤਾਂ ਮੈਨੂੰ ਲੱਗਦਾ ਉਹ ਸਾਡੇ ਯੂਥ ਲਈ ਜ਼ਿਆਦਾ ਬੈਨੀਫਿਸ਼ੀਅਲ ਹੋਏਗਾ ਅਤੇ ਉਹਨਾਂ ਨੂੰ ਨਸ਼ਿਆਂ ਤੋਂ ਵੀ ਦੂਰ ਰੱਖੇਗਾ। ਜੀ, ਲਾਇਬ੍ਰੇਰੀ ਦਾ ਜਿਹੜਾ ਕੰਸੈਪਟ ਹੈ ਮੇਰੇ ਦਿਮਾਗ 'ਚ ਬੜੀ ਚਿਰ ਪਹਿਲਾਂ ਦਾ ਹੈ। ਜਦੋਂ ਮੈਂ ਸਾਹਿਤ ਪੜ੍ਹਨਾ ਸ਼ੁਰੂ ਕੀਤਾ ਸੀ, ਮੈਂ ਉਦੋਂ ਦੀਆਂ ਕਿਤਾਬਾਂ ਇਕੱਠੀਆਂ ਕਰ ਰਿਹਾ। ਮੇਰੇ ਘਰ ਇਸ ਵਕਤ ਵੀ ਮੇਰੇ ਕੋਲ ਹਜ਼ਾਰ ਦੇ ਕਰੀਬ ਕਿਤਾਬ ਪਈ ਹੈ ਅਤੇ ਜਿਹੜੀ ਮੈਂ ਇੱਕ ਮਿੰਨੀ ਲਾਇਬ੍ਰੇਰੀ ਬਣਾਉਣ ਦੀ ਸੋਚੀ ਸੀ, ਪਰ ਮੰਤਰੀ ਸਾਹਿਬ ਨੇ ਆਸ਼ਵਾਸਨ ਦਿੱਤਾ ਕਿ ਲਾਇਬ੍ਰੇਰੀ ਮਿੰਨੀ ਨਹੀਂ, ਫਿਰ ਵੱਡੀ ਲਾਇਬ੍ਰੇਰੀ ਬਣਾਵਾਂਗੇ। ਅਤੇ ਮੈਂ ਵੀ ਉਹਨਾਂ ਨੂੰ ਇਹ ਚੀਜ਼ ਕਹੀ ਹੈ ਕਿ ਕਿਤਾਬਾਂ ਜਿਹੜੀਆਂ ਨੇ ਉਹ ਅਸੀਂ ਸਾਰੇ ਰਲ ਮਿਲ ਕੇ ਪਿੰਡ ਵਾਸੀ ਜਿਹੜੇ ਨੇ ਉਹ ਅਸੀਂ ਅਰੇਂਜ ਕਰਾਂਗੇ ਅਤੇ ਤੁਸੀਂ ਸਾਨੂੰ ਜਿਹੜਾ ਲਾਇਬ੍ਰੇਰੀ ਦਾ ਬਾਕੀ ਸਾਜ਼ੋ ਸਮਾਨ ਸਾਨੂੰ ਲੈ ਕੇ ਦੇਣ, ਸਾਨੂੰ ਲਾਇਬ੍ਰੇਰੀ ਤਿਆਰ ਕਰਕੇ ਦੇਣ, ਤਾਂ ਕਿ ਜਿਹੜੇ ਬੱਚੇ ਪੜ੍ਹਨਾ ਚਾਹੁੰਦੇ ਨੇ, ਜਿਹੜੇ ਚਾਹਵਾਨ ਨੇ ਪੜ੍ਹਨ ਦੇ, ਪਰ ਕਿਸੇ ਹਾਲਾਤਾਂ ਦੇ ਕਾਰਨ ਜਾਂ ਘਰ ਦੇ ਹਾਲਾਤ ਕਾਰਨ ਜਾਂ ਮਾਹੌਲ ਨਾ ਹੋਣ ਦੇ ਕਾਰਨ ਉਹ ਪੜ੍ਹ ਨਹੀਂ ਸਕਦੇ, ਉਹ ਉਹਨਾਂ ਨੂੰ ਇੱਕ ਸਿਰਜਣਾਤਮਕ ਮਾਹੌਲ ਮਿਲ ਸਕੇ, ਉਹਨਾਂ ਨੂੰ ਪਤਾ ਲੱਗੇ ਕਿ ਸਾਹਿਤ ਵੀ ਕੋਈ ਚੀਜ਼ ਹੈਗੀ ਹੈ, ਫੋਨਾਂ ਚੋਂ ਬਾਹਰ ਨਿਕਲ ਕੇ ਅਸੀਂ ਸਾਹਿਤ ਵੱਲ ਵੀ ਜਾ ਸਕਦੇ ਹਾਂ, ਇਹਦੇ ਵਿੱਚ ਵੀ ਇੱਕ ਮਜ਼ਾ ਟਟੋਲਿਆ ਜਾ ਸਕਦਾ ਜੀ। ਕਿਤਾਬ ਸਾਰਿਆਂ ਵੱਲੋਂ ਬੜੀ ਪਸੰਦ ਕੀਤੀ ਜਾ ਰਹੀ ਹੈ। ਮੈਨੂੰ ਦੂਰੋਂ ਦੂਰੋਂ ਪਾਠਕਾਂ ਦੇ ਫੋਨ ਆਉਂਦੇ ਨੇ ਤੇ ਉਹ ਜਦੋਂ ਦੱਸਦੇ ਨੇ ਕਿ ਅਸੀਂ ਇੱਕ ਵਾਰੀ ਕਹਾਣੀਆਂ ਪੜ੍ਹਨ ਬਹਿ ਗਏ ਤੇ ਸਾਰਾ ਦਿਨ ਕਿਤਾਬਾਂ ਕਿਤਾਬ ਇਹੀ ਇਸੇ ਕਿਤਾਬ ਨੂੰ ਪੜ੍ਹਦੇ ਰਹੇ ਹਾਂ। ਤੇ ਕਈਆਂ ਨੇ ਤੇ ਕਈ ਕਈ ਤੇ ਐਸੇ ਬੰਦੇ ਸੀ ਜਿਨ੍ਹਾਂ ਨੇ ਅੱਜ ਤੱਕ ਪਹਿਲੇ ਕਦੇ ਸਾਹਿਤ ਨਹੀਂ ਸੀ ਪੜ੍ਹਿਆ, ਜਿਨ੍ਹਾਂ ਨੇ ਸਾਹਿਤ ਨਹੀਂ ਸੀ ਪੜ੍ਹਿਆ, ਉਹ ਜਦੋਂ ਕਿਤਾਬ ਪੜ੍ਹਨ ਲੱਗ ਪਏ ਤੇ ਉਹਨਾਂ ਨੇ ਕਹਾਣੀਆਂ ਪੜ੍ਹਦੇ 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 ਤੇ ਕਿਤਾਬ ਖਤਮ ਕਰਕੇ ਮੈਨੂੰ ਜਿਹੜਾ ਉਹ ਫੋਨ ਕੀਤਾ। ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਜਿਹੜਾ ਤੁਸੀਂ ਅਸੀਂ ਮਿਹਨਤ ਕੀਤੀ ਹੁੰਦੀ ਹੈ, ਉਹ ਮਿਹਨਤ ਜਦੋਂ ਰੰਗ ਲਿਆਂਦੀ ਹੈ। ਜੇਕਰ ਇਸ ਕਿਤਾਬ ਦੇ ਨਾਲ ਸਾਡੇ ਇਲਾਕੇ ਦੇ ਵਿੱਚੋਂ ਕੋਈ ਮੋਟੀਵੇਟ ਹੁੰਦਾ ਇਸ ਕੰਮ ਦੇ ਨਾਲ ਤੇ ਮੈਨੂੰ ਬੜੀ ਖੁਸ਼ੀ ਹੈ। ਜੇ ਸਾਡੇ ਪੰਜਾਬ ਦੇ, ਪੂਰੇ ਪੰਜਾਬ ਦੇ ਵਿੱਚੋਂ ਜਿੱਥੇ ਜਿੱਥੇ ਪੰਜਾਬੀ ਵੱਸਦੇ ਨੇ, ਪੰਜਾਬੀ ਪੜ੍ਹਨ ਵਾਲੇ ਸਾਡੇ ਪਾਠਕ ਹੈਗੇ ਨੇ, ਸਾਡੇ ਪੰਜਾਬੀ ਹੈਗੇ ਨੇ, ਜੇਕਰ ਉਹਨਾਂ ਨੂੰ ਸਾਹਿਤ ਦੀ ਚਾਟ ਲੱਗੇ ਇਹਦੇ ਨਾਲ ਤੇ ਇਹ ਤੇ ਬੜੀ ਇੱਕ ਮਾਣ ਵਾਲੀ ਗੱਲ ਹੋਏਗੀ ਮੇਰੇ ਲਈ ਤੇ ਮੈਂ ਬੜੀ ਖੁਸ਼ੀ ਮਹਿਸੂਸ ਕਰਾਂਗਾ ਜੀ। ਅਪੀਲ ਇਹੀ ਹੈ ਕਿ ਜਿਨ੍ਹਾਂ ਨੇ ਅਜੇ ਤੱਕ ਇਹ ਕਿਤਾਬ ਨਹੀਂ ਪੜ੍ਹੀ, ਉਹ ਜ਼ਰੂਰ ਕਿਤਾਬ ਨੂੰ ਪੜ੍ਹਨ। ਕਿਤਾਬ ਜਿਹੜੀ ਹੈ ਤੁਹਾਨੂੰ, ਜੇਕਰ ਤੁਸੀਂ ਇੰਸਟਾਗ੍ਰਾਮ ਚਲਾਉਂਦੇ ਹੋ ਤੇ ਤੁਹਾਨੂੰ ਇੰਸਟਾਗ੍ਰਾਮ ਦੇ ਉੱਪਰ ਜੁਝਾਰ ਕਿਤਾਬ ਘਰ, ਇੱਕ ਔਨਲਾਈਨ ਕਿਤਾਬ ਘਰ ਹੈ, ਉੱਥੋਂ ਕਿਤਾਬ ਮਿਲ ਜੂਗੀ। ਸਹਿਜ ਪਬਲੀਕੇਸ਼ਨ ਦਾ ਆਪਣਾ ਇੰਸਟਾਗ੍ਰਾਮ ਤੇ ਅਕਾਊਂਟ ਹੈ, ਉੱਥੋਂ ਕਿਤਾਬ ਮਿਲ ਜੂਗੀ। ਫੇਸਬੁੱਕ ਦੇ ਉੱਪਰ ਵੀ ਤੁਸੀਂ ਸਹਿਜ ਪਬਲੀਕੇਸ਼ਨ ਜਾਂ ਇਹਨਾਂ ਨੂੰ ਸਰਚ ਕਰੋਗੇ ਤੇ ਉੱਥੋਂ ਤੁਹਾਨੂੰ ਕਿਤਾਬ ਮਿਲ ਸਕਦੀ ਹੈ। ਬਾਕੀ ਪਬਲੀਕੇਸ਼ਨ ਦਾ ਨੰਬਰ ਵੀ ਮੈਂ ਸਰ ਨੂੰ ਦੇ ਦਿਆਂਗਾ ਤੇ ਇਹ ਤੁਹਾਨੂੰ ਤੁਸੀਂ ਮੈਂਸ਼ਨ ਕਰ ਦਿਓ। ਬਾਕੀ ਇਸ ਵੀਡੀਓ ਦੇ ਜਿਹੜੇ ਇਸ ਵੀਡੀਓ ਨੂੰ ਵੇਖ ਰਹੇ ਨੇ, ਜੇਕਰ ਉਹ ਕਮੈਂਟ ਦੇ ਵਿੱਚ ਵੀ ਕਿਤਾਬ ਦੇ ਬਾਰੇ ਲਿਖਣਗੇ ਕਿ ਉਹਨਾਂ ਨੂੰ ਕਿਤਾਬ ਚਾਹੀਦੀ ਹੈ ਤੇ ਉਹਨਾਂ ਤੱਕ ਵੀ ਕਿਤਾਬ ਪੁੱਜਦੀ ਕਰ ਦਿੱਤੀ ਜਾਵੇਗੀ।